ਪੁਲਿਸ ਦੇ ਅਧਿਕਾਰੀਆਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ। ਦੱਸ ਦਈਏ ਕਿ ਵੱਡੇ ਅਧਿਕਾਰੀ, DIG ਰੈਂਕ ਦੇ ਅਧਿਕਾਰੀਆਂ ਦੀ ਜਿਹੜੀ ਆ ਤਬਾਦਲੇ ਕਰ ਦਿੱਤੇ ਗਏ ਨੇ। ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਇਸ ਲਿਸਟ ਦੀਆਂ। ਤਾਂ ਤੁਹਾਨੂੰ ਦੱਸ ਦਈਏ ਕਿ 8 ਦੇ ਕਰੀਬ ਜਿਹੜੇ ਅਧਿਕਾਰੀ ਹੈਗੇ ਨੇ, ਇਹਨਾਂ ਦੀ ਜਿਹੜੀ ਬਦਲੀ ਕਰ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਕੁਲਦੀਪ ਸਿੰਘ ਚਾਹਲ, ਜੋ ਕਿ ਪਹਿਲਾਂ DIG technical service Punjab Chandigarh ਵਿਖੇ ਜਿਹੜੀ ਡਿਊਟੀ ਆਪਣੀ ਨਿਭਾ ਰਹੇ ਸੀ, ਤਾਂ ਉਹਨਾਂ ਨੂੰ DIG Technical Service Punjab Chandigarh and in addition DIG Patiala Range Patiala Vice Shri Nanak Singh ji ਦੇ ਬਦਲੇ ਦੇ ਵਿੱਚ ਜਿਹੜਾ ਉਹਨਾਂ ਨੂੰ ਉੱਥੇ ਜੋ ਲਗਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਸਤਿੰਦਰ ਸਿੰਘ IPS, ਜੋ ਕਿ DIG ਬਾਰਡਰ ਰੇਂਜ amritsar, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ DIG ਬਾਰਡਰ ਰੇਂਜ ਸੀਗੇ ਸਤਿੰਦਰ ਸਿੰਘ ਜੀ, ਤਾਂ ਉਹਨਾਂ ਦੀ ਬਦਲੀ ਕਰ DIG Ludhiana range ਤੇ ਲੁਧਿਆਣਾ ਵਾਈਸ ਸਮਾਰਟ ਜੋ ਜਗਾਂਦਲੇ ਨਿਰਮਾਰੀ ਦੀ ਵਿਜੇ ਦੀ ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜਾ ਉਹਨਾਂ ਨੂੰ ਬਦਲ ਦਿੱਤਾ ਗਿਆ। ਤਾਂ ਉਸ ਦੇ ਨਾਲ ਹੀ ਦੱਸ ਦਈਏ ਕਿ ਡਾਕਟਰ ਨਾਨਕ ਸਿੰਘ ਜੀ ਨੂੰ ਉਹਨਾਂ ਨੂੰ DIG ਬਾਰਡਰ ਰੇਂਜ amritsar ਵਿਖੇ ਤਾਇਨਾਤ ਕਰ ਦਿੱਤਾ ਗਿਆ। ਤਾਂ ਉੱਥੇ ਹੀ ਤੁਹਾਡੇ ਨਾਲ ਹੋਰ ਵੀ ਜਿਹੜੇ ਅਧਿਕਾਰੀ ਹੈਗੇ ਨੇ, ਗੁਰਮੀਤ ਸਿੰਘ ਚੌਹਾਨ, ਨਵੀਨ ਸਿੰਘ ਸੈਣੀ, ਧਰੁਵ ਦਹੀਆ, ਤਾਂ ਉਹਨਾਂ ਦੀ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੇ ਗੁਰਮੀਤ ਸਿੰਘ ਚੌਹਾਨ ਹੈਗੇ ਨੇ, ਉਹਨਾਂ ਨੂੰ DIG AGTF Punjab SAS ਨਗਰ ਵਿਖੇ ਤੈਨਾਤ ਕਰ ਦਿੱਤਾ ਗਿਆ। ਨਵੀਨ ਸੈਣੀ ਜੋ ਹੈਗੇ ਨੇ, ਉਹਨਾਂ ਨੂੰ DIG crime Punjab, ਤਾਂ DIG crime Punjab Chandigarh ਵਿਖੇ ਤੈਨਾਤ ਕਰਾ ਦਿੱਤਾ ਗਿਆ। ਤਾਂ ਧਰੁਵ ਦਹੀਆ ਜਿਹੜੇ ਸੀਗੇ, ਤਾਂ ਉਹਨਾਂ ਨੂੰ AIG counter intelligence Chandigarh ਵਿਖੇ ਜਿਹੜਾ ਤੈਨਾਤ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਵੱਡਾ ਫੇਰਬਦਲ ਜਿਹੜਾ ਕਰ ਦਿੱਤਾ ਗਿਆ। ਤਾਂ ਉਸ ਦੇ ਨਾਲ ਨਾਲ ਡਾਕਟਰ ਸੁਧਾਰ ਵਿਜ਼ੀ ਜੋ IPS ਸੀਗੇ, ਤਾਂ ਉਹਨਾਂ ਨੂੰ ਵੀ AIG internal security Punjab SAS ਨਗਰ ਵਿਖੇ ਜਿਹੜਾ ਤੈਨਾਤ ਕਰ ਦਿੱਤਾ ਗਿਆ। ਤਾਂ ਇੱਕ ਵੱਡਾ ਫੇਰਬਦਲ ਜਿਹੜਾ ਜੋ ਪੰਜਾਬ ਸਰਕਾਰ ਵੱਲੋਂ ਕਰ ਦਿੱਤਾ ਗਿਆ। ਹਾਲਾਂਕਿ ਅਸੀਂ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਜੋ ਬਾਰਡਰ ਦੇ ਨਾਲ ਜੇ ਆਪਾਂ ਇਲਾਕਿਆਂ ਦੀ ਗੱਲ ਕਰ ਲਈਏ, ਕਿਉਂਕਿ ਜਿੱਦਾਂ ਗੁਰੂ ਨਗਰੀ ਆ, ਗੁਰੂ ਨਗਰੀ ਦੇ ਨਾਲ ਲੱਗਦੇ ਜਿੰਨੀ ਵੀ ਬਾਰਡਰ ਬੈਲਟ ਹੈਗੀ ਹੈ, ਤਾਂ ਕਈ ਵੱਡੇ ਮਾਮਲੇ ਸਾਹਮਣੇ ਆਏ ਆ। ਅਗਰ ਨਸ਼ੇ ਦੀ ਗੱਲ ਕਰੀਏ ਜਾਂ ਫਿਰ ਹਥਿਆਰਾਂ ਦੀ ਗੱਲ ਕਰੀਏ, ਤਾਂ ਕਈ ਵੱਡੀਆਂ ਰਿਕਵਰੀਆਂ ਵੀ ਪੰਜਾਬ ਪੁਲਿਸ ਵੱਲੋਂ ਕਰ ਲਿੱਤੀਆਂ ਗਈਆਂ। ਲੇਕਿਨ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਜਿੱਥੇ ਇੱਕ ਤਰਫਾ, ਤਾਂ ਉੱਥੇ ਹੀ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਆਉਂਦੀ ਹੈ ਕਿ ਵੱਡੀ ਫੇਰਬਦਲ ਜਿਹੜਾ ਪੰਜਾਬ ਭਰ ਦੇ ਵਿੱਚ ਅਫਸਰਾਂ ਦਾ ਹੁਣ ਹੋ ਚੁੱਕਿਆ। ਤਾਂ ਜਿਸ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਗੁਰੂ ਨਗਰੀ ਦੇ ਨਾਲ ਸੰਬੰਧਿਤ ਜੇ ਆਪਾਂ ਗੱਲ ਕਰੀਏ, ਪਹਿਲਾਂ ਸਤਿੰਦਰ ਸਿੰਘ ਜੋ ਲੰਬੇ ਸਮੇਂ ਤੋਂ DIG ਬਾਰਡਰ ਰੇਂਜ amritsar ਸਾਹਿਬ ਦੀ ਜਿਹੜੀ ਸੇਵਾ ਨਿਭਾ ਰਹੇ ਸੀਗੇ, ਤਾਂ ਹੁਣ ਉਹਨਾਂ ਦੀ ਜਗ੍ਹਾ ਦੇ ਉੱਤੇ ਡਾਕਟਰ ਨਾਨਕ ਸਿੰਘ ਉਹ ਜਿਹੜੇ ਹੁਣ ਗੁਰੂ ਨਗਰੀ ਦੀ ਜਿਹੜੀ ਸੇਵਾ ਨਿਭਾਉਣਗੇ, ਜਿਹੜੇ DIG ਬਾਰਡਰ ਰੇਂਜ ਲਗਾ ਦਿੱਤੇ ਗਏ ਨੇ, ਤਾਂ ਉਹਨਾਂ ਵੱਲੋਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਗਰੀ ਨਾਲ ਸੰਬੰਧਿਤ ਜਿਹੜੀ ਸੇਵਾ ਨਿਭਾਈ ਜਾਏਗੀ। ਤਾਂ ਇਹ ਇੱਕ ਵੱਡਾ ਫੇਰਬਦਲ ਸੀਗਾ ਜੋ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।